ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹਨਾਂ ਗਲਤੀਆਂ ਦੇ ਨਾਲ ਘਰ ਦੇ ਵਿੱਚ ਹੁੰਦੀ ਹੈ ਧਨ ਦੀ ਕਮੀ। ਜੇਕਰ ਤੁਸੀਂ ਉਹਨਾਂ ਲੋਕਾਂ ਦੇ ਵਿੱਚੋਂ ਹੋ ਜੋ ਜ਼ਿੰਦਗੀ 'ਚ ਪੈਸੇ ਕਮਾਉਣ ਦੇ ਲਈ ਬਹੁਤ ਮਿਹਨਤ ਕਰਦੇ ਹਨ, ਤਾਂ ਧਿਆਨ ਦੇਣਾ, ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸੰਗਤ ਜੀ, ਜ਼ਿੰਦਗੀ 'ਚ ਬਹੁਤ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਤੁਹਾਨੂੰ ਜ਼ਿੰਦਗੀ ਵਿੱਚ ਤਰੱਕੀ ਨਹੀਂ ਮਿਲ ਰਹੀ, ਤਾਂ ਇਹ ਚਿੰਤਾਜਨਕ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਦੇ ਵਿੱਚ ਥੋੜ੍ਹੀ ਜਿਹੀ ਵੀ ਕਮੀ ਰਹਿ ਜਾਵੇ ਤਾਂ ਇਹ ਸਾਰੇ ਮੈਂਬਰਾਂ ਦੀ ਜ਼ਿੰਦਗੀ ਨੂੰ ਕਾਫੀ ਪ੍ਰਭਾਵਿਤ ਕਰਦੀ ਹੈ। ਕਦੇ ਅਚਾਨਕ ਧਨ ਦੀ ਕਮੀ ਹੁੰਦੀ ਹੈ ਤਾਂ ਕਦੇ ਬਣੇ ਬਣਾਏ ਕੰਮ ਵਿਗੜਨ ਲੱਗਦੇ ਹਨ ਜਾਂ ਫਿਰ ਕੋਈ ਬਿਮਾਰ ਪੈਣ ਲੱਗਦਾ ਹੈ ਤੇ ਕਿੰਨਾ ਵੀ ਧਨ ਆਵੇ ਟਿਕਦਾ ਹੀ ਨਹੀਂ। ਜੇਕਰ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਵੀ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਸੰਭਵ ਹੈ ਕਿ ਤੁਹਾਡੇ ਘਰ ਦੇ ਵਿੱਚ ਵਾਸਤੂ ਦੇ ਨਾਲ ਸੰਬੰਧਿਤ ਕੁਝ ਮੁਸ਼ਕਲਾਂ ਬਣੀਆਂ ਹੋਈਆਂ ਹਨ। ਇਹਨਾਂ ਸਮੱਸਿਆਵਾਂ ਨੂੰ ਸਹੀ ਕਰਨ ਦੇ ਨਾਲ ਜ਼ਿੰਦਗੀ 'ਚ ਸਥਿਰਤਾ ਆਉਂਦੀ ਹੈ ਤੇ ਮਾਨਸਿਕ ਤਣਾਅ ਜਿਹੜਾ ਹੈ ਉਹ ਦੂਰ ਹੁੰਦਾ ਹੈ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ ਤੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਸੰਗਤ ਜੀ, ਤੁਸੀਂ ਵੀ ਕਿਤੇ ਇਹ ਗਲਤੀਆਂ ਤੇ ਨਹੀਂ ਕਰ ਰਹੇ? ਜੇਕਰ ਤੁਸੀਂ ਘਰ 'ਚ ਇਹ ਗਲਤੀਆਂ ਕਰਦੇ ਹੋ ਤਾਂ ਇਹਨਾਂ ਗਲਤੀਆਂ ਵੱਲ ਧਿਆਨ ਦਿਓ, ਇਸ ਨਾਲ ਤੁਹਾਡੀ ਪਰੇਸ਼ਾਨੀ ਕਾਫੀ ਦੂਰ ਹੋ ਜਾਵੇਗੀ। ਤੁਸੀਂ ਕਰਜ਼ ਵਿੱਚ ਡੁੱਬ ਸਕਦੇ ਹੋ, ਘਰ ਵਿੱਚ ਦਲਿੱਦਰਤਾ ਆ ਸਕਦੀ ਹੈ ਜੇਕਰ ਇਹ ਗਲਤੀਆਂ ਤੁਸੀਂ ਕਰਦੇ ਹੋ। ਇਸ ਲਈ ਤੁਹਾਨੂੰ ਇਸ ਵੇਲੇ ਇਹਨਾਂ ਗਲਤੀਆਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਭ ਤੋਂ ਪਹਿਲਾਂ ਨੰਬਰ 1, ਘਰ ਦੇ ਮੇਨ ਦਰਵਾਜ਼ੇ ਤੇ ਹਨੇਰਾ ਰਹਿਣਾ। ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਮੇਨ ਦਰਵਾਜ਼ੇ ਤੇ ਹਨੇਰਾ ਰਹਿੰਦਾ ਹੈ ਤਾਂ ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਕੀ ਤੁਸੀਂ ਜਾਣਦੇ ਹੋ ਕਿ ਜੇਕਰ ਘਰ ਦੇ ਮੇਨ ਦਰਵਾਜ਼ੇ ਤੇ ਹਨੇਰਾ ਹੋਵੇ ਤਾਂ ਬਣਦੇ ਹੋਏ ਕੰਮ ਵੀ ਵਿਗੜ ਜਾਂਦੇ ਹਨ। ਇਸ ਤਰ੍ਹਾਂ ਬਹੁਤ ਮਿਹਨਤ ਕਰਨ ਤੋਂ ਬਾਅਦ ਵੀ ਕਈ ਵਾਰ ਤੁਸੀਂ ਆਪਣੇ ਕੰਮਾਂ 'ਚ ਸਫਲ ਨਹੀਂ ਹੁੰਦੇ। ਘਰ ਦਾ ਮੇਨ ਦਰਵਾਜ਼ਾ ਉਹ ਸਥਾਨ ਹੈ ਜਿੱਥੋਂ ਪੋਜ਼ੀਟਿਵ ਐਨਰਜੀ ਤੁਹਾਡੇ ਘਰ ਆਉਂਦੀ ਹੈ। ਇਸ ਲਈ ਇਹ ਵੀ ਧਿਆਨ ਰੱਖੋ ਕਿ ਮੇਨ ਦਰਵਾਜ਼ੇ ਦੇ ਸਾਹਮਣੇ ਕਦੇ ਵੀ ਕੂੜਾ ਨਾ ਸੁੱਟੋ। ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਘਰ ਦੇ ਮੇਨ ਗੇਟ ਨੂੰ ਕੁਝ ਦੇਰ ਲਈ ਖੋਲ੍ਹ ਦਿਓ। ਇਸ ਦੇ ਨਾਲ ਹੀ ਮੇਨ ਦਰਵਾਜ਼ੇ ਤੇ ਝਾੜੂ ਲਗਾਉਣਾ ਨਾ ਭੁੱਲੋ। ਘਰ ਦੇ ਮੇਨ ਦਰਵਾਜ਼ੇ ਨੂੰ ਸਾਫ਼ ਰੱਖਣ ਨਾਲ ਮਾਂ ਲਕਸ਼ਮੀ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰਦੀ ਹੈ ਤੇ ਸੁੱਖ ਖੁਸ਼ਹਾਲੀ ਆਉਂਦੀ ਹੈ।
ਨੰਬਰ 2, ਟੁੱਟੀਆਂ ਹੋਈਆਂ ਤਸਵੀਰਾਂ ਘਰ 'ਚ ਨਹੀਂ ਰੱਖਣੀਆਂ ਚਾਹੀਦੀਆਂ। ਕੀ ਤੁਸੀਂ ਕਦੇ ਸੁਣਿਆ ਹੈ ਕਿ ਟੁੱਟੀਆਂ ਹੋਈਆਂ ਤਸਵੀਰਾਂ ਘਰ 'ਚ ਰੱਖਣਾ ਅਸ਼ੁਭ ਹੁੰਦਾ ਹੈ? ਇਹੋ ਜਿਹੀਆਂ ਤਸਵੀਰਾਂ ਪਰਿਵਾਰਕ ਰਿਸ਼ਤਿਆਂ 'ਚ ਖਟਾਸ ਪੈਦਾ ਕਰਦੀਆਂ ਹਨ, ਜਿਸ ਨਾਲ ਘਰ ਵਿੱਚ ਲੜਾਈ ਝਗੜੇ ਹੁੰਦੇ ਹਨ। ਜੇਕਰ ਤੁਹਾਡੇ ਘਰ 'ਚ ਟੁੱਟੀਆਂ ਹੋਈਆਂ ਤਸਵੀਰਾਂ ਹਨ ਤਾਂ ਉਹਨਾਂ ਨੂੰ ਇਸੇ ਵੇਲੇ ਆਪਣੇ ਘਰੋਂ ਬਾਹਰ ਕੱਢ ਦਿਓ। ਇਸ ਨਾਲ ਘਰ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ 3, ਘਰ 'ਚ ਚੀਜ਼ਾਂ ਨੂੰ ਵਿਵਸਥਿਤ ਰੱਖੋ। ਜੇਕਰ ਤੁਸੀਂ ਆਪਣੇ ਕੱਪੜੇ, ਚੱਪਲ, ਜੁੱਤੇ ਆਦਿ ਚੀਜ਼ਾਂ ਨੂੰ ਘਰ ਵਿੱਚ ਇੱਧਰ ਉੱਧਰ ਸੁੱਟੀ ਰੱਖਦੇ ਹੋ ਤਾਂ ਇਹ ਆਦਤ ਬਦਲ ਦਿਓ। ਇਸ ਤਰ੍ਹਾਂ ਕਰਨ ਨਾਲ ਨਾ ਸਿਰਫ ਘਰ ਅਸਤ ਵਿਅਸਤ ਦਿਸਦਾ ਹੈ, ਸਗੋਂ ਮਾਂ ਲਕਸ਼ਮੀ ਵੀ ਨਾਰਾਜ਼ ਹੁੰਦੀ ਹੈ। ਨਤੀਜਾ ਤੁਹਾਡੇ ਘਰ 'ਚ ਪੈਸਿਆਂ ਦੀ ਕਮੀ ਹੋ ਸਕਦੀ ਹੈ। ਇਸ ਲਈ ਚੀਜ਼ਾਂ ਨੂੰ ਹਮੇਸ਼ਾ ਸਹੀ ਢੰਗ ਨਾਲ ਰੱਖੋ। ਨੰਬਰ 4, ਦੱਖਣ ਦਿਸ਼ਾ 'ਚ ਤਿਜੋਰੀ ਜਾਂ ਅਲਮਾਰੀ ਨਾ ਰੱਖੋ। ਕੀ ਤੁਸੀਂ ਜਾਣਦੇ ਹੋ ਕਿ ਘਰ 'ਚ ਤਿਜੋਰੀ ਜਾਂ ਪੈਸਿਆਂ ਦੀ ਅਲਮਾਰੀ ਦਾ ਮੂੰਹ ਦੱਖਣ ਦਿਸ਼ਾ 'ਚ ਰੱਖਣਾ ਅਸ਼ੁਭ ਹੁੰਦਾ ਹੈ? ਵਾਸਤੂ ਅਨੁਸਾਰ ਦੱਖਣ ਦਿਸ਼ਾ 'ਚ ਮੂੰਹ ਕਰਕੇ ਰੱਖੀ ਅਲਮਾਰੀ ਹਮੇਸ਼ਾ ਖਾਲੀ ਰਹਿੰਦੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਲਮਾਰੀ ਨੂੰ ਇਸ ਤਰ੍ਹਾਂ ਰੱਖੋ ਕਿ ਖੋਲ੍ਹਦੇ ਸਮੇਂ ਉਸਦਾ ਮੂੰਹ ਉੱਤਰ ਦਿਸ਼ਾ ਵੱਲ ਹੋਵੇ, ਤਾਂ ਇਹੋ ਜਿਹੀ ਸਥਿਤੀ ਸਭ ਤੋਂ ਸ਼ੁਭ ਮੰਨੀ ਜਾਂਦੀ ਹੈ। ਨੰਬਰ 5, ਝਾੜੂ ਨੂੰ ਪਟਕ ਕੇ ਰੱਖਣ ਨਾਲ ਨੁਕਸਾਨ ਹੋ ਸਕਦਾ ਹੈ। ਕੀ ਕਦੇ ਤੁਸੀਂ ਦੇਖਿਆ ਹੈ ਕਿ ਲੋਕ ਜਲਦੀ ਝਾੜੂ ਨੂੰ ਕਿਤੇ ਵੀ ਪਟਕ ਕੇ ਚਲੇ ਜਾਂਦੇ ਹਨ? ਇਹ ਬਹੁਤ ਹੀ ਗਲਤ ਆਦਤ ਹੈ। ਝਾੜੂ ਨੂੰ ਮਾਂ ਲਕਸ਼ਮੀ ਦਾ ਸਵਰੂਪ ਮੰਨਿਆ ਜਾਂਦਾ ਹੈ ਤੇ ਇਸ ਨੂੰ ਪੂਰੀ ਇੱਜ਼ਤ ਦੇ ਨਾਲ ਰੱਖਣਾ ਚਾਹੀਦਾ ਹੈ। ਜੋ ਲੋਕ ਝਾੜੂ ਨੂੰ ਪਟਕ ਕੇ ਰੱਖਦੇ ਹਨ, ਉਹਨਾਂ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਨਤੀਜੇ ਵਜੋਂ ਉਹਨਾਂ ਦੇ ਘਰ 'ਚ ਸੁੱਖ ਖੁਸ਼ਹਾਲੀ ਟਿਕਦੀ ਨਹੀਂ। ਇਸ ਲਈ ਝਾੜੂ ਦਾ ਇਸਤੇਮਾਲ ਕਰਨ ਤੋਂ ਬਾਅਦ ਉਸ ਨੂੰ ਹੌਲੀ ਜਿਹੀ ਰੱਖੋ। ਨਾਲ ਹੀ ਇਸ ਨੂੰ ਘਰ 'ਚ ਇਹੋ ਜਿਹੀ ਥਾਂ 'ਤੇ ਰੱਖੋ ਜਿੱਥੋਂ ਬਾਹਰੋਂ ਆਉਣ ਵਾਲੇ ਲੋਕਾਂ ਦੀ ਨਜ਼ਰ ਉਸ 'ਤੇ ਨਾ ਪਵੇ। ਨੰਬਰ 6, ਬੈੱਡ ਦੇ ਹੇਠਾਂ ਗੰਦਗੀ ਤੇ ਕਬਾੜ ਰੱਖਣ ਤੋਂ ਬਚੋ। ਕੀ ਤੁਸੀਂ ਵੀ ਆਲਸ ਕਰਕੇ ਬੈੱਡ ਦੇ ਹੇਠਾਂ ਗੰਦਗੀ ਤੇ ਕਬਾੜ ਜਮ੍ਹਾਂ ਰੱਖਦੇ ਹੋ? ਜੇਕਰ ਹਾਂ, ਤਾਂ ਇਸ ਨੂੰ ਤਬਦੀਲ ਕਰੋ। ਇਸ ਤਰ੍ਹਾਂ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਬੈੱਡ ਦੇ ਥੱਲੇ ਗੰਦਗੀ ਰੱਖਣ ਨਾਲ ਨਾ ਸਿਰਫ ਘਰ 'ਚ ਨਕਾਰਾਤਮਕ ਆਉਂਦੀ ਹੈ, ਬਲਕਿ ਵਿੱਤਾ ਸੰਬੰਧ ਵੀ ਖਰਾਬ ਹੋ ਜਾਂਦੇ ਹਨ। ਇਸ ਲਈ ਆਪਣੇ ਬੈੱਡ ਦੇ ਹੇਠਾਂ ਸਾਫ਼ ਸਫਾਈ ਰੱਖੋ। ਭੁੱਲ ਕੇ ਵੀ ਉੱਥੇ ਪੁਰਾਣੇ ਜਾਂ ਟੁੱਟੀਆਂ ਫੁੱਟੀਆਂ ਚੀਜ਼ਾਂ ਜਮ੍ਹਾਂ ਨਾ ਕਰੋ।
ਨੰਬਰ 7, ਦੇਵੀ ਦੇਵਤਿਆਂ ਦੀਆਂ ਟੁੱਟੀਆਂ ਹੋਈਆਂ ਮੂਰਤੀਆਂ ਰੱਖਣਾ ਅਸ਼ੁਭ ਹੈ। ਕੀ ਤੁਹਾਡੇ ਘਰ ਦੇ ਪੂਜਾ ਸਥਾਨ ਤੇ ਕੋਈ ਟੁੱਟੀ ਹੋਈ ਕਿਸੇ ਵੀ ਦੇਵੀ ਦੇਵਤੇ ਦੀ ਮੂਰਤੀ ਹੈ ਤੇ ਤੁਸੀਂ ਅਜੇ ਵੀ ਉਸ ਦੀ ਪੂਜਾ ਕਰ ਰਹੇ ਹੋ, ਤਾਂ ਇਹ ਬਿਲਕੁਲ ਗਲਤ ਹੈ। ਵਾਸਤੂ ਅਨੁਸਾਰ ਦੇਵੀ ਦੇਵਤਿਆਂ ਦੀ ਟੁੱਟੀ ਹੋਈ ਮੂਰਤੀ ਘਰ 'ਚ ਨਹੀਂ ਰੱਖਣੀ ਚਾਹੀਦੀ। ਜੇਕਰ ਕੋਈ ਮੂਰਤੀ ਟੁੱਟ ਜਾਵੇ ਤਾਂ ਉਸ ਨੂੰ ਵਹਿੰਦੇ ਹੋਏ ਪਾਣੀ ਵਿੱਚ ਪ੍ਰਵਾਹ ਕਰ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਮੂਰਤੀ ਦਾ ਦੋਸ਼ ਖਤਮ ਹੋ ਜਾਂਦਾ ਹੈ ਤੇ ਘਰ 'ਚ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ 8, ਸ਼ਾਮ ਦੇ ਸਮੇਂ ਪੈਸੇ ਉਧਾਰ ਦੇਣ ਤੋਂ ਬਚੋ। ਕੀ ਤੁਸੀਂ ਜਾਣਦੇ ਹੋ ਕਿ ਸ਼ਾਮ ਦੇ ਸਮੇਂ ਧਨ ਉਧਾਰ ਦੇਣਾ ਅਸ਼ੁਭ ਹੁੰਦਾ ਹੈ? ਜੇਕਰ ਕੋਈ ਸ਼ਾਮ ਦੇ ਸਮੇਂ ਤੁਹਾਡੇ ਤੋਂ ਪੈਸੇ ਮੰਗਣ ਆਵੇ ਤਾਂ ਉਸ ਨੂੰ ਉਧਾਰ ਨਾ ਦਿਓ। ਮਦਦ ਕਰਨਾ ਚੰਗੀ ਗੱਲ ਹੈ, ਪਰ ਸਵੇਰੇ ਜਲਦੀ ਤੇ ਸ਼ਾਮ ਦੇ ਸਮੇਂ ਧਨ ਉਧਾਰ ਦੇਣ ਨਾਲ ਮਹਾਲਕਸ਼ਮੀ ਤੁਹਾਡੇ ਤੋਂ ਨਾਰਾਜ਼ ਹੋ ਸਕਦੀ ਹੈ। ਨਤੀਜੇ ਵਜੋਂ ਤੁਹਾਡੇ ਘਰੋਂ ਉਹ ਚਲੀ ਜਾਂਦੀ ਹੈ। ਇਸ ਲਈ ਇਸ ਸਮੇਂ ਕਿਸੇ ਨੂੰ ਪੈਸੇ ਉਧਾਰ ਨਾ ਦਿਓ। ਨੰਬਰ 9, ਘਰ 'ਚ ਮੱਕੜੀ ਦਾ ਜਾਲਾ ਲੱਗੇ ਰਹਿਣ ਨਾਲ ਮੁਸ਼ਕਲਾਂ ਵੱਧ ਸਕਦੀਆਂ ਹਨ। ਕੀ ਤੁਸੀਂ ਕਦੇ ਧਿਆਨ ਦਿੱਤਾ ਹੈ ਕਿ ਮੱਕੜੀ ਦਾ ਜਾਲਾ ਤੁਹਾਡੇ ਘਰ ਦੀ ਤਰੱਕੀ ਨੂੰ ਰੋਕ ਸਕਦਾ ਹੈ? ਜੇਕਰ ਘਰ 'ਚ ਕਿਤੇ ਵੀ ਮੱਕੜੀ ਦਾ ਜਾਲਾ ਕਿਸੇ ਵੀ ਥਾਂ 'ਤੇ ਦਿਸੇ ਤਾਂ ਉਸ ਨੂੰ ਉਸੇ ਵੇਲੇ ਹਟਾ ਦਿਓ। ਮੱਕੜੀ ਦਾ ਜਾਲਾ ਘਰ ਦੇ ਵਿੱਚ ਨਕਾਰਾਤਮਕ ਊਰਜਾ ਲਿਆਉਂਦਾ ਹੈ। ਇਹ ਨਾ ਸਿਰਫ ਆਲਸ ਵਧਾਉਂਦਾ ਹੈ, ਬਲਕਿ ਮਾਂ ਲਕਸ਼ਮੀ ਦਾ ਵਾਸ ਵੀ ਘਰੋਂ ਚਲਾ ਜਾਂਦਾ ਹੈ। ਸਾਫ਼ ਸਫਾਈ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮਾਂ ਲਕਸ਼ਮੀ ਉਸੇ ਘਰ ਵਿੱਚ ਰਹਿਣਾ ਪਸੰਦ ਕਰਦੀ ਹੈ ਜਿੱਥੇ ਸਾਫ਼ ਸਫਾਈ ਹੁੰਦੀ ਹੈ। ਨੰਬਰ 10, ਪਾਣੀ ਵਾਲੀ ਟੂਟੀ ਤੋਂ ਪਾਣੀ ਟਪਕਦਾ ਰਹਿਣਾ ਧਨ ਦੀ ਹਾਨੀ ਦਾ ਸੰਕੇਤ ਹੁੰਦਾ ਹੈ। ਕੀ ਤੁਹਾਡੇ ਘਰ ਦਾ ਨਲ ਟਪਕਦਾ ਰਹਿੰਦਾ ਹੈ? ਜੇਕਰ ਹਾਂ, ਤਾਂ ਇਸ ਨੂੰ ਇਸੇ ਵੇਲੇ ਸਹੀ ਕਰਵਾ ਲਓ, ਕਿਉਂਕਿ ਵਾਸਤੂ ਅਨੁਸਾਰ ਪਾਣੀ ਦੀ ਟੂਟੀ ਤੋਂ ਪਾਣੀ ਟਪਕਦਾ ਰਹਿਣਾ ਬਹੁਤ ਅਸ਼ੁਭ ਹੁੰਦਾ ਹੈ। ਇਹ ਪਾਣੀ ਦੀ ਬਰਬਾਦੀ ਤਾਂ ਕਰਦਾ ਹੈ, ਨਾਲ ਹੀ ਧਨ ਦੀ ਹਾਨੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜਿੰਨਾ ਜ਼ਿਆਦਾ ਪਾਣੀ ਬਰਬਾਦ ਹੁੰਦਾ ਹੈ, ਓਨਾ ਹੀ ਧਨ ਦਾ ਨੁਕਸਾਨ ਹੁੰਦਾ ਹੈ। ਪਾਣੀ ਵਾਲੀ ਟੂਟੀ ਦੀ ਸਹੀ ਦਿਸ਼ਾ ਉੱਤਰ ਦਿਸ਼ਾ ਮੰਨੀ ਜਾਂਦੀ ਹੈ। ਇਸ ਦਿਸ਼ਾ ਵਿੱਚ ਪਾਣੀ ਦਾ ਪ੍ਰਵਾਹ ਹੋਣ ਤੇ ਧਨ ਦੇ ਵਿੱਚ ਵਾਧਾ ਹੁੰਦਾ ਹੈ। ਨੰਬਰ 11, ਹਮੇਸ਼ਾ ਬਾਥਰੂਮ ਗਿੱਲਾ ਰਹਿਣ ਨਾਲ ਧਨ ਦੀ ਹਾਨੀ ਹੁੰਦੀ ਹੈ। ਕੀ ਤੁਹਾਡੀ ਇਹ ਵੀ ਆਦਤ ਹੈ ਕਿ ਨਹਾਉਣ ਤੋਂ ਬਾਅਦ ਬਾਥਰੂਮ ਗਿੱਲਾ ਛੱਡ ਦਿੰਦੇ ਹੋ? ਜੇਕਰ ਹਾਂ, ਤਾਂ ਇਸ ਨੂੰ ਆਦਤ ਨੂੰ ਹੁਣੇ ਬਦਲ ਦਿਓ। ਨਹਾਉਣ ਤੋਂ ਬਾਅਦ ਬਾਥਰੂਮ ਨੂੰ ਉਸੇ ਵੇਲੇ ਸਾਫ਼ ਕਰ ਦੇਣਾ ਚਾਹੀਦਾ ਹੈ। ਜੇਕਰ ਤੁਸੀਂ ਨਹਾਉਣ ਤੋਂ ਬਾਅਦ ਸਾਬਣ ਦਾ ਪਾਣੀ ਪਿਆ ਰਹਿਣ ਦਿੰਦੇ ਹੋ ਤੇ ਬਾਥਰੂਮ ਗੰਦਾ ਛੱਡ ਦਿੰਦੇ ਹੋ, ਤਾਂ ਇਹ ਨਾ ਸਿਰਫ ਸਾਫ਼ ਸਫਾਈ ਲਈ ਗਲਤ ਹੈ, ਬਲਕਿ ਇਹ ਘਰ ਵਿੱਚ ਵਾਸਤੂ ਦੋਸ਼ ਵੀ ਪੈਦਾ ਕਰ ਦਿੰਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਵਰੁਣ ਦੇਵਤਾ ਨਾਰਾਜ਼ ਹੋ ਜਾਂਦੇ ਹਨ ਤੇ ਉਹਨਾਂ ਦੇ ਨਾਰਾਜ਼ ਹੋਣ ਦਾ ਮਤਲਬ ਤੁਹਾਡੇ ਘਰ ਧਨ ਤੇ ਖੁਸ਼ਹਾਲੀ ਦੀ ਕਮੀ ਹੁੰਦੀ ਹੈ। ਇਸ ਲਈ ਜਦੋਂ ਵੀ ਨਹਾਓ, ਉਸ ਤੋਂ ਬਾਅਦ ਬਾਥਰੂਮ ਨੂੰ ਸਾਫ਼ ਕਰਕੇ ਹੀ ਬਾਹਰ ਆਓ। ਨੰਬਰ 12, ਬੰਦ ਘੜੀ ਨੂੰ ਘਰੋਂ ਬਾਹਰ ਕੱਢੋ। ਕੀ ਤੁਹਾਡੀ ਦੀਵਾਰ ਤੇ ਬੰਦ ਘੜੀ ਲੱਗੀ ਹੋਈ ਹੈ? ਜੇਕਰ ਹਾਂ, ਤਾਂ ਇਹ ਤੁਹਾਡੀ ਕਿਸਮਤ ਤੇ ਤਾਲਾ ਲਗਾ ਸਕਦੀ ਹੈ। ਵਾਸਤੂ ਸ਼ਾਸਤਰ ਅਨੁਸਾਰ ਬੰਦ ਘੜੀ ਘਰੇ ਰੱਖਣ ਨਾਲ ਸਮਾਂ ਰੁਕ ਜਾਂਦਾ ਹੈ ਤੇ ਇਸ ਦਾ ਅਸਰ ਤੁਹਾਡੀ ਆਮਦਨੀ ਤੇ ਪੈਂਦਾ ਹੈ। ਇਸੇ ਤਰ੍ਹਾਂ ਘਰ 'ਚ ਟੁੱਟੀ ਹੋਈ ਖਰਾਬ ਘੜੀ ਵੀ ਰੱਖਣੀ ਨਹੀਂ ਚਾਹੀਦੀ। ਇਸ ਨੂੰ ਇਸੇ ਵੇਲੇ ਘਰੋਂ ਹਟਾ ਦੇਣਾ ਚਾਹੀਦਾ ਹੈ। ਧਨ ਦੀ ਕਮੀ ਦਾ ਸੰਕੇਤ ਹੈ। ਘਰ ਵਿੱਚ ਸਿਰਫ ਚੱਲਣ ਵਾਲੀਆਂ ਹੀ ਘੜੀਆਂ ਹੋਣੀਆਂ ਚਾਹੀਦੀਆਂ ਹਨ। ਨੰਬਰ 13, ਸੁੱਕੇ ਹੋਏ ਪੇੜ ਪੌਦੇ ਘਰ ਦੇ ਵਾਤਾਵਰਣ ਨੂੰ ਵਿਗਾੜਦੇ ਹਨ। ਤੁਹਾਡੇ ਘਰ 'ਚ ਸੁੱਕੇ ਪੇੜ ਪੌਦੇ ਹਨ? ਜੇਕਰ ਹਨ ਤਾਂ ਉਹਨਾਂ ਨੂੰ ਇਸੇ ਵੇਲੇ ਘਰੋਂ ਬਾਹਰ ਕੱਢ ਦਿਓ। ਵਾਸਤੂ ਸ਼ਾਸਤਰ ਅਨੁਸਾਰ ਸੁੱਕੇ ਪੌਦੇ ਘਰ 'ਚ ਰੱਖਣਾ ਸਿਹਤ ਨੂੰ ਨਕਾਰਾਤਮਕ ਰੂਪ ਨਾਲ ਪ੍ਰਭਾਵਿਤ ਕਰਦੇ ਹਨ। ਪੌਦਿਆਂ ਦੀ ਹਰਿਆਲੀ ਨਾਲ ਹੀ ਸਕਾਰਾਤਮਕ ਊਰਜਾ ਆਉਂਦੀ ਹੈ। ਨਿਯਮਤ ਰੂਪ ਨਾਲ ਉਹਨਾਂ ਨੂੰ ਪਾਣੀ ਦਿਓ ਅਤੇ ਉਹਨਾਂ ਦੀ ਦੇਖਭਾਲ ਕਰੋ। ਜੇਕਰ ਕੋਈ ਪੌਦਾ ਸੁੱਕ ਗਿਆ ਹੈ ਤਾਂ ਉਸ ਨੂੰ ਘਰੋਂ ਬਾਹਰ ਕਰ ਦੇਣਾ ਚਾਹੀਦਾ ਹੈ। ਨੰਬਰ 14, ਦਰਵਾਜ਼ੇ ਖਿੜਕੀਆਂ ਖੁੱਲ੍ਹੇ ਨਾ ਛੱਡੋ। ਕੀ ਤੁਸੀਂ ਦਰਵਾਜ਼ੇ ਤੇ ਖਿੜਕੀਆਂ ਹਮੇਸ਼ਾ ਖੁੱਲ੍ਹੇ ਰੱਖਦੇ ਹੋ? ਜੇਕਰ ਹਾਂ, ਤਾਂ ਇਸ ਨੂੰ ਆਦਤ ਨੂੰ ਇਸੇ ਵੇਲੇ ਬਦਲੋ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਤੇ ਮਨ ਮੁਟਾਵ ਵਿੱਚ ਵਾਧਾ ਹੋ ਜਾਂਦਾ ਹੈ। ਸੁਰੱਖਿਆ ਦੇ ਲਈ ਵਾਸਤੂ ਅਨੁਸਾਰ ਇਹ ਨਿਸ਼ਚਿਤ ਕਰੋ ਕਿ ਘਰ ਦੀਆਂ ਖਿੜਕੀਆਂ ਤੇ ਦਰਵਾਜ਼ੇ ਜ਼ਰੂਰ ਸਮੇਂ ਤੇ ਹੀ ਖੋਲ੍ਹੋ। ਨੰਬਰ 15, ਰਾਤ ਦੇ ਸਮੇਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਨਾ ਕਰੋ। ਕੀ ਤੁਸੀਂ ਰਾਤ ਨੂੰ ਪਰਫਿਊਮ ਦਾ ਇਸਤੇਮਾਲ ਕਰਦੇ ਹੋ? ਵਾਸਤੂ ਅਨੁਸਾਰ ਇਸ ਤਰ੍ਹਾਂ ਕਰਨਾ ਗਲਤ ਹੈ। ਤੇਜ਼ ਸੁਗੰਧ ਘਰ ਵਿੱਚ ਨਕਾਰਾਤਮਕ ਊਰਜਾ ਦਾ ਕਾਰਨ ਬਣ ਸਕਦੀ ਹੈ। ਰਾਤ ਦੇ ਸਮੇਂ ਸਿਰਫ ਹਲਕੇ ਤੇ ਕੁਦਰਤੀ ਉਪਾਅ ਹੀ ਅਪਣਾਓ ਤਾਂ ਜੋ ਘਰ ਦਾ ਵਾਤਾਵਰਣ ਸ਼ੁੱਧ ਰਹਿ ਸਕੇ ਤੇ ਸਕਾਰਾਤਮਕਤਾ ਬਣੀ ਰਹੇ। ਨੰਬਰ 16, ਚਮਗਿੱਦੜ ਦਾ ਘਰ ਵਿੱਚ ਹੋਣਾ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਹਾਡੇ ਘਰ ਵਿੱਚ ਚਮਗਿੱਦੜ ਰਹਿ ਰਹੇ ਹਨ ਤਾਂ ਇਸ ਨੂੰ ਗੰਭੀਰਤਾ ਦੇ ਨਾਲ ਲਓ। ਵਾਸਤੂ ਸ਼ਾਸਤਰ ਦੇ ਅਨੁਸਾਰ ਇਹ ਬੇਹੱਦ ਹੀ ਅਸ਼ੁਭ ਮੰਨਿਆ ਜਾਂਦਾ ਹੈ। ਚਮਗਿੱਦੜ ਨੂੰ ਘਰ ਤੋਂ ਰੱਖਣ ਲਈ ਉਚਿਤ ਉਪਾਅ ਕਰੋ। ਇਹ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਨੂੰ ਬਣਾਏ ਰੱਖਣ ਲਈ ਜ਼ਰੂਰੀ ਹੈ। ਨੰਬਰ 17, ਦਰਵਾਜ਼ੇ ਦੇ ਸਾਹਮਣੇ ਚੁੱਲ੍ਹਾ ਨਾ ਰੱਖੋ। ਕੀ ਤੁਹਾਡੀ ਰਸੋਈ ਦਾ ਦਰਵਾਜ਼ਾ ਚੁੱਲ੍ਹੇ ਦੇ ਸਾਹਮਣੇ ਹੈ? ਵਾਸਤੂ ਅਨੁਸਾਰ ਇਹ ਸ਼ੁਭ ਨਹੀਂ ਹੈ। ਇਹੋ ਜਿਹੀ ਸਥਿਤੀ 'ਚ ਘਰ 'ਚ ਨਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ।
ਦਰਵਾਜ਼ੇ ਤੇ ਚੁੱਲ੍ਹੇ ਦੀ ਦਿਸ਼ਾ ਨੂੰ ਠੀਕ ਕਰਨਾ ਜ਼ਰੂਰੀ ਹੈ। ਨੰਬਰ 18, ਘਰ ਵਿੱਚ ਟੁੱਟਿਆ ਹੋਇਆ ਸ਼ੀਸ਼ਾ ਨਾ ਰੱਖੋ। ਜੇਕਰ ਤੁਸੀਂ ਆਪਣੇ ਘਰ 'ਚ ਕੋਈ ਟੁੱਟਿਆ ਹੋਇਆ ਸ਼ੀਸ਼ਾ ਜਾਂ ਕੱਚ ਰੱਖਿਆ ਹੈ ਤਾਂ ਇਸ ਨੂੰ ਇਸੇ ਵੇਲੇ ਘਰੋਂ ਹਟਾ ਦਿਓ। ਵਾਸਤੂ ਦੇ ਅਨੁਸਾਰ ਇਹ ਨਕਾਰਾਤਮਕ ਊਰਜਾ ਦਾ ਕਾਰਨ ਬਣਦਾ ਹੈ ਤੇ ਸਕਾਰਾਤਮਕ ਊਰਜਾ ਨੂੰ ਖਤਮ ਕਰਦਾ ਹੈ। ਨੰਬਰ 19, ਡਸਟਬਿਨ ਨੂੰ ਸਹੀ ਜਗ੍ਹਾ ਤੇ ਰੱਖੋ। ਕਿ ਤੁਹਾਡੇ ਘਰ ਦੇ ਬਾਹਰ ਜਾਂ ਮੇਨ ਦਰਵਾਜ਼ੇ ਤੇ ਡਸਟਬਿਨ ਪਿਆ ਰਹਿੰਦਾ ਹੈ ਤਾਂ ਇਸ ਦਾ ਕਰਨਾ ਅਸ਼ੁਭ ਹੈ। ਮਾਂ ਲਕਸ਼ਮੀ ਇਸ ਨਾਲ ਨਾਰਾਜ਼ ਹੋ ਜਾਂਦੀ ਹੈ ਤੇ ਆਰਥਿਕ ਸਥਿਤੀ ਤੇ ਇਸ ਦਾ ਬਹੁਤ ਬੁਰਾ ਅਸਰ ਪੈਂਦਾ ਹੈ। ਡਸਟਬਿਨ ਨੂੰ ਹਮੇਸ਼ਾ ਸਹੀ ਦਿਸ਼ਾ ਵਿੱਚ ਰੱਖੋ, ਜਿਵੇਂ ਦੱਖਣ ਪੱਛਮ ਕੋਨੇ 'ਚ, ਤਾਂ ਜੋ ਇਹ ਵਾਸਤੂ ਦੇ ਅਨੁਸਾਰ ਸ਼ੁਭ ਰਹੇ। ਨੰਬਰ 20, ਰਾਤ ਨੂੰ ਜੂਠੇ ਭਾਂਡੇ ਨਾ ਛੱਡੋ। ਕਿ ਤੁਹਾਨੂੰ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਜੂਠੇ ਭਾਂਡੇ ਛੱਡਣ ਦੀ ਆਦਤ ਹੈ? ਵਾਸਤੂ ਦੇ ਅਨੁਸਾਰ ਇਸ ਤਰ੍ਹਾਂ ਕਰਨਾ ਮਾਂ ਲਕਸ਼ਮੀ ਤੇ ਮਾਂ ਅੰਨਪੂਰਨਾ ਨੂੰ ਨਾਰਾਜ਼ ਕਰ ਸਕਦਾ ਹੈ। ਰਾਤ ਨੂੰ ਭਾਂਡੇ ਸਾਫ਼ ਕਰਕੇ ਰੱਖਣਾ ਤੁਹਾਡੀ ਆਰਥਿਕ ਸਥਿਤੀ ਨੂੰ ਬਿਹਤਰ ਬਣਾਏ ਰੱਖਣ ਲਈ ਜ਼ਰੂਰੀ ਹੈ। ਸਾਧ ਸੰਗਤ ਜੀ, ਜਾਣਕਾਰੀ ਜੇਕਰ ਤੁਹਾਨੂੰ ਇਹ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।